ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ, ਔਰ ਇਹਨਾਂ ਖਬਰਾਂ ਦੇ ਉੱਪਰ ਅਸੀਂ ਗੱਲਬਾਤ ਕਰਦੇ ਹੈਗੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਅਮਰੀਕਾ ਦੇ ਰਾਸ਼ਟਰਪਤੀ ਤੇ ਰੂਸ ਦੇ ਰਾਸ਼ਟਰਪਤੀ ਦੀ ਅਹਿਮ ਮੀਟਿੰਗ ਹੋਈ ਹੈ, ਅਹਿਮ ਮੁਲਾਕਾਤ ਹੋਈ ਹੈ ਔਰ ਭਾਰਤ ਬੜੀ ਨੀਝ ਲਾ ਕੇ ਤੱਕ ਰਿਹਾ ਸੀਗਾ ਕਿਉਂਕਿ ਬਹੁਤ ਕੁਝ ਦਾਰਮਦਾਰ ਜਿਹੜਾ ਹੈ ਭਾਰਤ ਦੇ ਉੱਪਰ ਵੀ ਇਸ ਮੁਲਾਕਾਤ ਦਾ ਜਿਹੜਾ ਅਸਰ ਹੈ ਉਹ ਪੈਣ ਵਾਲਾ ਸੀਗਾ। ਇਸ ਮੁਲਾਕਾਤ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਹਦੇ ਬਾਬਤ ਗੱਲਬਾਤ ਕਰਾਂਗੇ। ਨਾਲ ਦੀ ਨਾਲ ਗੱਲਬਾਤ ਥੋੜੀ ਜਿਹੀ ਕਰਾਂਗੇ ਮਨੀਸ਼ ਸਿਸੋਦੀਆ ਹੁਣਾਂ ਦੀ, ਕਿਉਂਕਿ ਵਿਪਤਾ ਦੇ ਵਿੱਚ ਪਾ ਦਿੱਤਾ ਹੈ Punjab ਦੇ ਲੀਡਰਾਂ ਨੂੰ, ਉਹਨਾਂ ਬਾਰੇ ਗੱਲਬਾਤ ਕਰਾਂਗੇ ਜਿਹੜੀ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਔਰ ਨਾਲ ਦੀ ਨਾਲ ਗੱਲਬਾਤ ਕਰਾਂਗੇ ਦੇਸ਼ ਦੀ, ਕਿਉਂਕਿ ਬਹੁਤ ਕੁਝ ਹੋ ਰਿਹਾ ਹੈਗਾ ਦੇਸ਼ ਦੇ ਵਿੱਚ। ਰਾਹੁਲ ਗਾਂਧੀ ਜਿਸ ਤਰੀਕੇ ਨਾਲ ਚੋਣ ਕਮਿਸ਼ਨ ਨੂੰ ਘੇਰ ਰਹੇ ਹੈਗੇ ਨੇ ਤੇ ਇੱਕ ਅਹਿਮ ਪ੍ਰੈਸ ਵਾਰਤਾ ਜਿਹੜੀ ਹੈ, ਪੱਤਰਕਾਰ ਵਾਰਤਾ ਅੱਜ ਕਰਨ ਜਾ ਰਿਹਾ ਹੈ ਚੋਣ ਕਮਿਸ਼ਨ, ਇਸ ਦੇ ਉੱਪਰ ਵੀ ਸਾਰੇ ਪੱਤਰਕਾਰਾਂ ਦੀਆਂ, ਸਾਰੇ ਲੋਕਾਂ ਦੀਆਂ ਜਿਹੜੀਆਂ ਨਿਗਾਹਾਂ ਨੇ ਉਹ ਟਿਕਣ ਵਾਲੀਆਂ ਹੈਗੀਆਂ ਨੇ ਕਿ ਕੀ ਕੁਛ ਇਸ ਪੱਤਰਕਾਰ ਦੇ ਵਿੱਚ ਚੋਣ ਕਮਿਸ਼ਨ ਕਹੇਗਾ। ਔਰ ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲੈਂਦੇ ਹਾਂ ਕਿ ਬੀਤੇ ਕੱਲ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਮੁਲਾਕਾਤ ਹੋਈ ਹੈ। ਕਿਹਾ ਜਾ ਰਿਹਾ ਕਿ ਇਹ ਮੁਲਾਕਾਤ 3 ਘੰਟੇ ਚੱਲੀ ਹੈ, ਪਰ ਪੱਤਰਕਾਰ ਵਾਰਤਾ ਕਰਦੇ ਨੇ ਜਿਸ ਦੇ ਵਿੱਚ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਤਾਂ ਨਹੀਂ ਦਿੱਤੇ ਜਾਂਦੇ, ਪਰ ਇਹ ਸਮਝਿਆ ਜਾ ਰਿਹਾ ਹੈ ਕਿ ਇਸ ਮੀਟਿੰਗ ਦਾ ਨਤੀਜਾ ਜਿਹੜਾ ਹੈ ਉਹ ਨਹੀਂ ਨਿਕਲਿਆ ਹੈਗਾ।
ਦੇਖੋ, ਜਿਸ ਤਰੀਕੇ ਨਾਲ ਇਹ ਮੀਟਿੰਗ ਹੋਈ ਹੈ, ਉਸ ਮੀਟਿੰਗ ਤੋਂ ਬਾਅਦ ਕੁਝ ਵੀ ਦੋਨੋਂ ਲੀਡਰਾਂ ਦਾ ਨਾ ਕਹਿਣਾ ਔਰ ਇਹ ਜ਼ਰੂਰ ਕਹਿਣਾ ਕਿ ਮੀਟਿੰਗ ਸਾਡੀ ਚੰਗੇ ਮਾਹੌਲ ਦੇ ਵਿੱਚ ਹੋਈ ਹੈ ਔਰ ਬੜੀ ਛੇਤੀ ਅਸੀਂ ਕਿਸੇ ਨਤੀਜੇ ਤੇ ਪਹੁੰਚ ਜਾਵਾਂਗੇ। ਹੁਣ ਇਹ 3 ਘੰਟੇ ਦੀ ਮੁਲਾਕਾਤ ਸੀ। 3 ਘੰਟੇ ਤੋਂ ਬਾਅਦ ਤਕਰੀਬਨ 12 ਮਿੰਟ ਦੋਨੋਂ ਲੀਡਰ ਮੀਡੀਆ ਤੋਂ ਰੂਬਰੂ ਹੋਏ। ਮੀਡੀਆ ਦੇ ਇੱਕ ਵੀ ਸਵਾਲ ਦਾ ਉਹਨਾਂ ਨੇ ਜਵਾਬ ਨਹੀਂ ਦਿੱਤਾ। ਆਪਣੀ ਆਪਣੀ ਗੱਲ ਕਹਿ ਕੇ ਉਹ ਦੋਨੋਂ ਚਲੇ ਗਏ ਔਰ ਕਹਿੰਦੇ ਇੱਕੋ ਹੀ ਗੱਡੀ ਦੇ ਵਿੱਚ ਦੇਖੇ ਗਏ ਦੋਨੋਂ, ਟਰੰਪ ਹੋਣਾ ਤੇ ਪੁਤਿਨ ਹੋਣਾ। ਉਸ ਗੱਡੀ ਦੇ ਵਿੱਚ ਬੈਠ ਕੇ ਅੱਗੇ ਚੱਲ ਕੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਗੱਲਬਾਤ ਹੋਣੀ ਹੈ, ਹੋ ਸਕਦਾ ਉਹ ਆਇਡੈਂਟੀਫਾਈ ਕੀਤੇ ਹੋਣ। ਔਰ ਜਦ ਇਹ ਮੀਟਿੰਗ ਖਤਮ ਹੋ ਜਾਂਦੀ ਹੈ, ਬੇਸਿੱਟਾ ਨਿਕਲਦੀ ਹੈ ਮੀਟਿੰਗ, ਇਸ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਦਾ। ਅਗਲੀ ਮੀਟਿੰਗ ਕਦੋਂ ਹੋਣੀ ਹੈ, ਇੱਦਾਂ ਦਾ ਕੋਈ ਏਜੰਡਾ ਸੈੱਟ ਨਹੀਂ ਹੁੰਦਾ। ਉਸ ਵਕਤ ਇਹ ਖਬਰ ਨਿਕਲ ਕੇ ਆਂਦੀ ਹੈ ਕਿ ਟਰੰਪ ਉਹਨਾਂ ਨੇ ਜ਼ੈਲੈਂਸਕੀ ਨਾਲ ਗੱਲ ਕੀਤੀ, ਜਿਹੜੇ ਰਸ਼ੀਅਨ ਪ੍ਰੈਜ਼ੀਡੈਂਟ, ਯੂਕਰੇਨ ਦੇ ਪ੍ਰੈਜ਼ੀਡੈਂਟ ਹੈਗੇ ਨੇ, ਔਰ ਉਹਨਾਂ ਨੂੰ ਉਹਨਾਂ ਨੇ ਵਾਸ਼ਿੰਗਟਨ ਡੀਸੀ ਸੋਮਵਾਰ ਨੂੰ ਸੱਦਿਆ। ਸੋਮਵਾਰ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਜ਼ੈਲੈਂਸਕੀ ਔਰ ਟਰੰਪ ਉਹਨਾਂ ਦੀ ਮੁਲਾਕਾਤ ਹੋਣੀ ਹੈ। ਜਿਹੜੀ ਗੱਲਬਾਤ ਟਰੰਪ ਉਹਨਾਂ ਦੀ ਤੇ ਪੁਤਿਨ ਦੀ ਹੋਈ, ਉਸ ਮੁੱਦੇ ਦੇ ਉੱਤੇ ਆਪਸੀ ਸਹਿਮਤੀ ਬਣਾਉਣ ਵਾਸਤੇ ਇਹ ਜ਼ੈਲੈਂਸਕੀ ਦੇ ਨਾਲ ਟਰੰਪ ਉਹਨਾਂ ਦੀ ਮੀਟਿੰਗ ਬੜੀ ਇੰਪੋਰਟੈਂਟ ਹੈਗੀ ਹੈ। ਉਸ ਮੀਟਿੰਗ ਦੇ ਵਿੱਚ ਕੋਈ ਐਦਾਂ ਦਾ ਏਜੰਡਾ ਸੈੱਟ ਹੁੰਦਾ ਵੀ ਇਹਦਾ ਰਾਜੀ ਕਬੂਲ ਹੈ, ਕਬੂਲ ਹੈ, ਐਦਾਂ ਦੀ ਗੱਲਾਂ ਤਾਂ ਉੱਥੇ ਹੀ ਹੋਣੀ ਹੈ। ਤੇ ਜੇ ਵਾਕਈ ਯੂਕਰੇਨ ਔਰ ਰਸ਼ੀਆ ਦੇ ਵਿੱਚ ਸ਼ਾਂਤੀ ਦੇ ਮਾਮਲੇ ਨੂੰ ਅੱਗੇ ਵਧਾਉਣ ਵਾਸਤੇ ਜ਼ੈਲੈਂਸਕੀ ਟਰਾਈ ਹੁੰਦੇ ਰਾਜੀ ਹੁੰਦੇ ਨੇ, ਤੇ ਇਹ ਮਾਮਲਾ ਸ਼ਾਇਦ ਅੱਗੇ ਚੱਲ ਕੇ ਸੁਧਰ ਵੀ ਸਕਦਾ ਹੈ। ਪਰ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਤੁਸੀਂ ਜਿਹੜੀ ਗੱਲ ਕਹਿ ਕੇ ਹਟੇ ਹੋ ਕਿ ਭਾਰਤ ਦੀ ਬਿਲਕੁਲ ਇਹਦੇ ਉੱਤੇ ਨਿਗਾਹ ਸੀਗੀ ਕਿ ਵੀ ਇਹ ਮਾਮਲਾ ਕਿੱਦਾਂ ਤੇ ਕਿੱਥੇ ਸੁਧਰਦਾ। ਭਾਰਤ ਦੇ ਉੱਤੇ 25% ਟੈਰਿਫ ਹੋਰ ਇਸ ਕਰਕੇ ਲਾਇਆ ਗਿਆ ਸੀਗਾ ਕਿ ਭਾਰਤ ਰਸ਼ੀਆ ਤੋਂ ਤੇਲ ਖਰੀਦਦਾ, ਚਾਈਨਾ ਵੀ ਰਸ਼ੀਆ ਤੋਂ ਤੇਲ ਖਰੀਦਦਾ ਔਰ ਚਾਈਨਾ ਰਸ਼ੀਆ ਤੋਂ ਤੇਲ ਖਰੀਦਣ ਵਾਲਾ ਨੰਬਰ 1 ਕੰਟਰੀ ਹੈਗੀ ਹੈ। ਉਹਦੇ ਖਿਲਾਫ ਵੀ ਟੈਰਿਫ ਲਾਉਣ ਦੀ ਗੱਲਾਂ ਅੱਜ ਟਰੰਪ ਉਹਨਾਂ ਕਰ ਰਹੇ ਸੀਗੇ। ਪਰ ਹੁਣ ਅੱਗੇ ਚੱਲ ਕੇ ਜੇ ਵਾਕਈ ਸ਼ਾਂਤੀ ਮਿਲ ਜਾਂਦੀ ਹੈ, ਸ਼ਾਂਤੀ ਹੋ ਜਾਂਦੀ ਹੈ ਯੂਕਰੇਨ ਤੇ ਰਸ਼ੀਆ ਦੇ ਵਿੱਚ, ਤੇ ਇਹ ਸੱਤਵੀਂ ਜੰਗ ਹੋਏਗੀ ਜਿਹੜੀ ਟਰੰਪ ਉਹਨਾਂ ਰੁਕਵਾਉਣ ਜਾ ਰਹੇ ਨੇ। ਤੇ ਉਸ ਤੋਂ ਬਾਅਦ ਨੋਬਲ ਪੀਸ ਪ੍ਰਾਈਜ਼ ਸ਼ਾਇਦ ਜ਼ੈਲੈਂਸਕੀ ਜਾਂ ਫਿਰ ਪੁਤਿਨ ਉਹਨਾਂ ਵੀ ਉਹ ਟਰੰਪ ਉਹਨਾਂ ਵਾਸਤੇ ਰਿਕਮੈਂਡ ਕਰ ਦੇਣ। ਅੱਗੇ ਇਜ਼ਰਾਈਲ ਨੇ ਤੇ ਕਰਤਾ, ਪਾਕਿਸਤਾਨ ਨੇ ਤੇ ਕਰਤਾ, ਭਾਰਤ ਨੇ ਸਿਰੇ ਤੋਂ ਨਕਾਰਤਾ, ਨਹੀਂ ਕੋਈ ਸ਼ਾਂਤੀ ਨਹੀਂ ਕਰਾਈ ਤੁਸੀਂ। ਲੇਕਿਨ ਭਾਰਤ ਆਪਣੇ ਤਰੀਕੇ ਨਾਲ ਹੁਣ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ।
ਭਾਸਕਰ ਸਾਹਿਬ, ਅਗਲੀਆਂ ਖਬਰਾਂ ਵੱਲ ਤੇ ਵਧਾਂਗੇ ਆਪਾਂ ਬਾਅਦ ਦੇ ਵਿੱਚ। ਜਿਹੜੀ ਮੈਂ ਖਬਰ ਦੇਖ ਰਿਹਾ ਹੈਗਾ ਇਸ ਵੇਲੇ ਦੀ ਅਪਡੇਟ, ਇਹ ਬੜੀ ਅਹਿਮ ਹੈਗੀ ਹੈ। ਖਬਰ ਹੈਗੀ ਹੈ ਹਵਾਈ ਜਹਾਜ਼ਾਂ ਨੂੰ ਲੈ ਕੇ। ਇੱਕ ਹੋਰ ਹਾਦਸਾ ਵਾਪਰਿਆ ਹੈਗਾ ਜੀ। ਇਹ ਮੈਂ ਖਬਰ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੰਦਾ ਕਿਉਂਕਿ LATEST UPDATE ਹੈਗੀ ਹੈ। ਮੁੰਬਈ ਏਅਰਪੋਰਟ ਤੇ ਸ਼ਨੀਵਾਰ ਸ਼ਾਮ ਨੂੰ ਇੰਡੀਗੋ ਏਅਰਲਾਈਨ ਦੇ ਇੱਕ ਜਹਾਜ਼ ਦਾ ਪਿਛਲਾ ਹਿੱਸਾ ਲੈਂਡਿੰਗ ਦੌਰਾਨ ਰਨਵੇ ਨਾਲ ਟਕਰਾ ਗਿਆ। ਇਹ ਘਟਨਾ ਮੁੰਬਈ 'ਚ ਖਰਾਬ ਮੌਸਮ ਕਾਰਨ ਭਾਰੀ ਮੀਂਹ ਅਤੇ ਘੱਟ ਵਿਜ਼ਿਬਿਲਟੀ ਦੌਰਾਨ ਵਾਪਰੀ। ਇੰਡੀਗੋ ਏਅਰਲਾਈਨ ਦੇ ਅਨੁਸਾਰ ਜਹਾਜ਼ ਨੂੰ ਮਿਆਰੀ ਸੁਰੱਖਿਆ ਪ੍ਰਕਿਰਿਆਵਾਂ ਦੇ ਅਨੁਸਾਰ ਜਾਂਚ ਅਤੇ ਮੁਰੰਮਤ ਲਈ ਭੇਜਿਆ ਜਾਵੇਗਾ ਤੇ ਉਸ ਤੋਂ ਬਾਅਦ ਹੀ ਇਸ ਨੂੰ ਦੁਬਾਰਾ ਉਡਾਨ ਭਰਨ ਲਈ ਆਗਿਆ ਦਿੱਤੀ ਜਾਵੇਗੀ। ਭਾਸਕਰ ਸਾਹਿਬ, ਇਹੋ ਜਿਹੀਆਂ ਜਿਹੜੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ, ਹਜੇ ਮੈਂ ਸਵੇਰੇ ਇੱਕ ਖਬਰ ਪੜ੍ਹ ਰਿਹਾ ਸੀਗਾ ਕਿ ਕੈਨੇਡਾ ਦੇ ਵਿੱਚ ਵੀ ਇੱਕ ਹਾਦਸਾਗ੍ਰਸਤ ਇੱਕ ਜਹਾਜ਼ ਹੋਇਆ ਹੈਗਾ। ਤੇ ਆਪਾਂ ਨਾ ਭੁੱਲੀਏ ਕਿ ਜਿਹੜੀਆਂ ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਦਾ ਟਕਰਾਅ, ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ ਸੀਗਾ ਔਰ 200 ਤੋਂ ਵੱਧ ਲੋਕਾਂ ਦੀ ਜਾਨ ਗਈ ਸੀਗੀ। ਕਿਉਂਕਿ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਅਸੀਂ ਵਿਦੇਸ਼ ਦੇ ਵਿੱਚ ਬੈਠੇ ਹਾਂ ਭਾਸਕਰ ਸਾਹਿਬ, ਜਦੋਂ ਕੋਈ ਵੀ ਇਸ ਤਰ੍ਹਾਂ ਦੀ ਖਬਰ ਆਉਂਦੀ ਹੈਗੀ ਹੈ ਜਹਾਜ਼ਾਂ ਦੇ ਰਿਲੇਟਿਡ ਤਾਂ ਲੋਕ ਬੜੀ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਇੱਥੇ ਆਏ ਨੇ ਕਮਾਈਆਂ ਕਮੂਈਆਂ ਕਰਨ ਦੇ ਲਈ, ਪਰਤਣਾ ਤਾਂ ਆਪਣੇ ਪਿੰਡ ਹੀ ਹੈ, ਪਰਤਣਾ ਤਾਂ ਆਪਣੇ PUNJAB ਹੀ ਹੈ, ਪਰਤਣਾ ਤਾਂ ਭਾਰਤ ਹੀ ਹੈਗਾ, ਕਿਉਂਕਿ ਰੂਹ ਉਹਨਾਂ ਦੀ ਉੱਥੇ ਵੱਸਦੀ ਹੈ। ਫਿਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਹੈਗੀਆਂ ਨੇ ਤੇ ਸਹਿਮ ਦੇ ਮਾਹੌਲ ਦੇ ਵਿੱਚ ਪਾਏ ਜਾਂਦੇ ਨੇ ਲੋਕ।
ਜੀ ਬਿਲਕੁਲ, ਔਰ ਇਸ ਤਰ੍ਹਾਂ ਦੀ ਘਟਨਾਵਾਂ ਲੋਕਾਂ ਦੇ ਮਨਾਂ ਦੇ ਵਿੱਚ ਉਹ ਛਾਪ ਛੱਡਦੀ ਹੈ। ਏਅਰਲਾਈਨਸ ਦੀ ਤੇ ਬਦਨਾਮੀ ਹੁੰਦੀ ਹੁੰਦੀ ਹੈ, ਨਾਲ ਦੇ ਨਾਲ ਪੂਰੀ ਐਵੀਏਸ਼ਨ ਇੰਡਸਟਰੀ ਦੇ ਵਿੱਚ ਇੱਕ ਗੱਲ ਹਮੇਸ਼ਾ ਤੋਂ ਪ੍ਰਚਲਿਤ ਹੈਗੀ ਹੈ ਕਿ ਜਹਾਜ਼ ਦੇ ਵਿੱਚ ਸਫ਼ਰ ਉਹ ਪੈਦਲ ਚੱਲਣ ਤੋਂ ਵੀ ਜ਼ਿਆਦਾ ਸੇਫ ਹੈਗਾ।
ਜੀ।
ਪਰ ਜਿੱਦਾਂ ਦੀ ਘਟਨਾ ਵਾਪਰ ਰਹੀ ਹੈ, ਉਹਦੇ ਬਾਅਦ ਕੀ ਜਹਾਜ਼ ਦੇ ਨਾਲ ਯਾਤਰਾ ਕਰਨਾ ਵਾਕਈ ਹੁਣ ਸੇਫ ਰਹਿ ਗਿਆ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਸ ਤੋਂ ਪਹਿਲੇ ਅਮਰੀਕਾ ਦੇ ਵਿੱਚ ਵੀ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਜਹਾਜ਼ ਕ੍ਰੈਸ਼ ਹੋ ਗਿਆ। ਹੋਰ ਵੀ ਕਈ ਕੰਟਰੀਜ਼ ਦੇ ਵਿੱਚੋਂ ਇੱਦਾਂ ਦੀ ਰਿਪੋਰਟਾਂ ਆ ਰਹੀ ਹੈ ਕਿ ਵੀ ਜਹਾਜ਼ ਕ੍ਰੈਸ਼ ਹੋ ਗਏ।
ਹੁਣ ਮੈਂ ਵੀ ਅੱਜ ਆਪਣੀ ਟਿਕਟ ਕਰਾ ਰਿਹਾ ਸੀਗਾ ਆਸਟ੍ਰੇਲੀਆ ਜਾਣ ਵਾਸਤੇ, ਤੇ ਉਹਦੇ ਵਿੱਚ ਏਅਰ ਇੰਡੀਆ ਦੀ ਟਿਕਟ ਆਪਾਂ ਕਰਾਈ ਤੇ ਹੈ, ਲੇਕਿਨ ਅੰਦਰੋਂ ਇੱਕ ਗੱਲ ਸੀਗੀ ਕਿ ਬਈ ਏਅਰ ਇੰਡੀਆ ਦੀ ਟਿਕਟ ਕਰਾਈਏ ਕਿ ਨਾ ਕਰਾਈਏ, ਕੀ ਇਹਦੇ ਵਿੱਚ ਇਹ ਸੇਫਟੀ ਹੈ ਕਿ ਨਹੀਂ ਹੈ। ਯਾਨੀ ਜਦ ਤੁਸੀਂ ਬਾਹਰ ਜਾਣ ਦਾ ਸੋਚਦੇ ਹੋ ਤੇ ਅੱਜ ਕੱਲ੍ਹ ਜਹਾਜ਼ ਦੇ ਵਿੱਚ ਬੈਠਣ ਤੋਂ ਆਮ ਆਦਮੀ ਜਾਂ ਆਮ ਲੋਕ ਉਹ ਜ਼ਰੂਰ ਥੋੜ੍ਹਾ ਜਿਹਾ ਹਲਕਾ ਜਿਹਾ ਡਰ ਮਹਿਸੂਸ ਕਰ ਰਹੇ ਨੇ। ਇਸ ਡਰ ਨੂੰ ਕੱਢਣਾ ਬਹੁਤ ਜ਼ਰੂਰੀ ਹੈਗਾ ਔਰ ਜਦ ਇੱਦਾਂ ਦੇ ਹਾਦਸੇ ਵਾਪਰਦੇ ਨੇ ਤੇ ਇਹ ਡਰ ਅਗਰ ਉੱਤੇ ਚਰਮ ਸੀਮਾ ਤੇ ਚਲਾ ਗਿਆ ਤੇ ਮੈਨੂੰ ਲੱਗਦਾ ਵੀ ਜਹਾਜ਼ ਤੋਂ ਸਫ਼ਰ, ਕਈ ਵਾਰ ਮਜਬੂਰੀ ਵੀ ਹੁੰਦੀ ਹੈ, ਤੁਸੀਂ ਦੂਰ ਜਾਣਾ ਹੋਏ ਤੇ ਬਿਨਾਂ ਜਹਾਜ਼ ਤੋਂ ਤੁਸੀਂ ਜਾ ਵੀ ਨਹੀਂ ਸਕਦੇ। ਹੁਣ ਪਾਣੀ ਦੇ ਜਹਾਜ਼ ਤੋਂ ਜਾਓਗੇ ਤੇ ਫਿਰ ਜਿਹੜਾ ਤੁਸੀਂ 2, 4, 5, 6, 8, 10 ਘੰਟੇ 'ਚ ਪਹੁੰਚਣਾ, ਉਹ ਤੁਸੀਂ 30 ਦਿਨ 40 ਦਿਨ ਤੱਕ ਪਹੁੰਚੋਗੇ, ਤੇ ਇੱਦਾਂ ਦੀ ਯਾਤਰਾ ਤੇ ਉਹ ਵੀ ਪੋਸੀਬਲ ਨਹੀਂ ਹੈਗੀ। ਪਰ ਐਵੀਏਸ਼ਨ ਇੰਡਸਟਰੀ ਨੂੰ, ਇੰਟਰਨੈਸ਼ਨਲ ਐਵੀਏਸ਼ਨ ਇੰਡਸਟਰੀ ਨੂੰ ਇਸ ਮੁੱਦੇ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਹੈ।
ਜੀ, ਔਰ ਭਾਸਕਰ ਸਾਹਿਬ, ਥੋੜਾ ਜਿਹਾ ਆਪਾਂ ਮੋੜਾ ਜਿਹਾ ਕੱਟੀਏ PUNJAB ਦੇ ਵੱਲ, ਕਿਉਂਕਿ PUNJAB ਦੇ ਵਿੱਚ ਸਿਆਸਤ ਜਿਹੜੀ ਹੈ ਉਹ ਸਿਖਰਾਂ ਤੇ ਹੈਗੀ ਹੈ। ਜਦੋਂ ਦਾ ਨਵਾਂ ਅਕਾਲੀ ਦਲ ਬਣਿਆ ਹੈਗਾ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਲਗਾਇਆ ਹੈਗਾ ਹੈ, ਵਿਰੋਧੀਆਂ ਦੇ ਲਗਾਤਾਰ ਨਿਸ਼ਾਨੇ ਤੇ ਹੈਗੇ ਨੇ। ਔਰ ਦੂਜੇ ਪਾਸੇ PUNJAB ਸਰਕਾਰ ਦੀ ਬੜੀ ਆਲੋਚਨਾ ਹੋਈ, ਬੜੀ ਲੋਕਾਂ ਨੇ ਉਹਨਾਂ ਨੂੰ ਜਿਹੜਾ ਮੈਂ ਕਹਿ ਲਿਆ ਕਿ ਲੋਕਾਂ ਨੇ ਬੜਾ ਵਿਰੋਧ ਕੀਤਾ ਲੈਂਡ ਪੂਲਿੰਗ ਮਾਮਲੇ ਦੇ ਵਿੱਚ। ਤੇ ਉਸ ਤੋਂ ਬਾਅਦ ਹਜੇ ਠੰਡਾ ਨਹੀਂ ਸੀ ਪਿਆ ਮਸਲਾ ਕਿ ਮਨੀਸ਼ ਸਿਸੋਦੀਆ ਦੀ ਆ ਗਈ ਇੱਕ ਕਲਿੱਪ, ਜਿਸ ਨੇ ਇੱਕ ਵਾਰ ਚੰਗਿਆੜੀਆਂ ਛੇੜ ਦਿੱਤੀਆਂ ਔਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਇੱਕ ਵਾਰ ਫਿਰ ਆਮ ਆਦਮੀ ਪਾਰਟੀ।
ਬਿਲਕੁਲ, ਮਨੀਸ਼ ਸਿਸੋਦੀਆ ਉਹਨਾਂ ਨੇ 13 ਅਗਸਤ ਨੂੰ ਜਿਹੜੀ ਆਪਣੀ ਮਹਿਲਾ ਵਿੰਗ ਦੇ ਪ੍ਰੋਗਰਾਮ ਦੇ ਵਿੱਚ ਜੋ ਕੁਝ ਕਿਹਾ, ਉਦਾਂ ਦੀ ਉਮੀਦ ਮਨੀਸ਼ ਸਿਸੋਦੀਆ ਉਹਨਾਂ ਦੀ ਇਮੇਜ ਜਿੱਦਾਂ ਦੀ ਹੈਗੀ ਹੈ ਨਾ, ਉਹਨਾਂ ਤੋਂ ਐਕਸਪੈਕਟ ਨਹੀਂ ਕੀਤੀ ਜਾ ਸਕਦੀ ਸੀ। ਜਦ ਉਹ ਕਹਿੰਦੇ ਨੇ ਸਾਮ ਦਾਮ ਦੰਡ ਭੇਦ, ਚੋਰੀ ਚਕਾਰੀ, ਚੋਰੀ ਚਕਾਰੀ ਤੇ ਨਹੀਂ ਕਹਿੰਦੇ, ਸੱਚ ਝੂਠ ਲੜਾਈ ਝਗੜਾ ਸਭ ਕੁਝ ਕਰਾਂਗੇ 2027 ਦੇ ਇਲੈਕਸ਼ਨ ਜਿੱਤਣ ਵਾਸਤੇ।
ਚੋਰੀ ਚਕਾਰੀ ਭਾਸਕਰ ਸਾਹਿਬ ਕਿਹੜਾ ਪਿੱਛੇ ਰਹਿ ਗਈ ਇਹਨਾਂ ਚੀਜ਼ਾਂ ਤੋਂ?
<laughs> ਵੈਸੇ ਤੁਸੀਂ ਗੱਲ ਤੇ ਬਿਲਕੁਲ ਠੀਕ ਕਹਿ ਰਹੇ ਹੋ ਵੀ ਚੋਰੀ ਚਕਾਰੀ ਉਹ ਕਹਿ ਵੀ ਦਿੰਦੇ ਤੇ ਜਿਹੜੀ ਜਿੰਨੀ ਕੁ ਗੱਲਾਂ ਉਹਨਾਂ ਨੇ ਕਰਤੀ ਹੈ ਉਹ ਸਾਰੀ ਗੱਲਾਂ ਦੇ ਵਿੱਚ ਚੋਰੀ ਚਕਾਰੀ ਆਪਣੇ ਆਪ ਹੀ ਆ ਜਾਂਦੀ ਹੈ। ਸਾਮ ਦਾਮ ਦੰਡ ਭੇਦ ਜਦ ਉਹ ਗੱਲ ਕਹਿੰਦੇ ਨੇ, ਉਹਦੇ ਵਿੱਚ ਚੋਰੀ ਚਕਾਰੀ ਇਨਕਲੂਡ ਹੀ ਹੁੰਦੀ ਹੈ।
ਜੀ।
ਤੁਸੀਂ ਇਹ ਦੇਖੋ ਕਿ ਇਲੈਕਸ਼ਨ ਜਿੱਤਣ ਵਾਸਤੇ ਆਮ ਆਦਮੀ ਪਾਰਟੀ ਇੰਨਾ ਕੁ ਡਿੱਗ ਜਾਏਗੀ ਕਿ ਜਿਹੜੀ ਪਹਿਲੇ ਡਿੱਗੀ ਹੋਈ ਪਾਰਟੀਆਂ ਸੀ ਉਹਨਾਂ ਤੋਂ ਵੀ ਜ਼ਿਆਦਾ ਅਗਰ ਉਹ ਡਿੱਗਦੀ ਹੈ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਪਾਰਟੀ ਦਾ ਬਣੂਗਾ ਕੀ। ਮਨੀਸ਼ ਸਿਸੋਦੀਆ ਨੇ ਕੋਈ ਜਿੱਦਾਂ ਕੋਈ ਹੋਰ ਕਹਿੰਦਾ ਤੇ ਬੰਦਾ ਕਹਿੰਦਾ ਵੀ ਖਾਧੀ ਪੀਤੀ ਚ ਕਹਿ ਗਿਆ, ਪਰ ਮਨੀਸ਼ ਸਿਸੋਦੀਆ ਉਹਨਾਂ ਤੇ ਸ਼ਰੀਫ ਆਦਮੀ, ਮੈਨੂੰ ਲੱਗਦਾ ਨਹੀਂ ਕੋਈ ਖਾਂਦੇ ਪੀਂਦੇ ਵੀ ਹੋਣਗੇ। ਪਰ ਆਹ ਜਿਹੜੀ ਗੱਲ
ਖਾਧੀ ਪੀਤੀ ਵਾਲਾ ਇਸ਼ਾਰਾ ਭਾਸਕਰ ਸਾਹਿਬ, ਕਹੀਂ ਪਰ ਨਿਗਾਹੇਂ ਕਹੀਂ ਪਰ ਤੀਰਥ, ਕਹੀਂ ਪਰ ਨਿਗਾਹੇਂ ਤੇ ਕਹੀਂ ਪਰ ਨਿਸ਼ਾਨਾ। ਤੁਹਾਡਾ ਨਿਸ਼ਾਨਾ ਹੋਰ ਕਿਤੇ ਜਾਂਦਾ, ਦਰਸ਼ਕ ਸਾਡੇ ਆਪਾਂ ਆਪ ਲੈਂਦੇ ਨੇ, ਕਿੱਧਰ ਨੂੰ ਨਿਸ਼ਾਨਾ ਕਰ ਰਹੇ?
ਦੇਖੋ, ਕੋਈ ਹੋਰ ਕਹਿੰਦਾ, ਮੈਂ ਤਾਂ ਕਹਿ ਰਿਹਾ ਕਿ ਬੰਦਾ ਕਹਿੰਦਾ ਖਾਧੀ ਪੀਤੀ ਚ ਕਹਿ ਗਿਆ, ਪਰ ਮਨੀਸ਼ ਸਿਸੋਦੀਆ ਦੇ ਬਾਰੇ ਤਾਂ ਇਹ ਵੀ ਨਹੀਂ ਕਿਹਾ ਜਾ ਸਕਦਾ। ਹੁਣ ਜੇ ਹੋਸ਼ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਫਿਰ ਆਪਣੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਕੀਤਾ। ਪਰ ਦੇਖੋ, ਹੁਣ ਨੁਕਸਾਨ ਨੂੰ ਡੈਮੇਜ ਕੰਟਰੋਲ ਐਕਸਰਸਾਈਜ਼ ਦੇ ਜ਼ਰੀਏ ਕਿਸ ਤਰੀਕੇ ਨਾਲ ਸਾਂਭਦੇ ਨੇ, ਇਹ ਦੇਖਣ ਵਾਲੀ ਗੱਲ ਹੈ, ਪਰ ਨੁਕਸਾਨ ਤੇ ਉਹ ਇਹ ਗੱਲਾਂ ਕਰਕੇ ਕਰ ਗਏ।
ਜੀ ਬਾਸਕਰ ਸਾਹਿਬ, ਇਸ ਦੇ ਨਾਲ ਹੀ ਜਦੋਂ ਆਪਾਂ ਗੱਲ ਆਮ ਆਦਮੀ ਪਾਰਟੀ ਦੀ ਕਰ ਰਹੇ ਹਾਂ ਤੇ ਐਸਸੀ ਵਿੰਗ ਦੇ ਅਹੁਦੇਦਾਰਾਂ ਦਾ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਔਰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੈਡਰ ਮਜ਼ਬੂਤ ਕਰਨ ਦੀ ਤਿਆਰੀ ਦੇ ਵਿੱਚ ਹੈ। ਜਿਸ ਤਰੀਕੇ ਨਾਲ ਇਹ ਵੀ ਬਿਆਨ ਆਇਆ ਮਨੀਸ਼ ਸਿਸੋਦੀਆ ਦਾ ਕਿ ਵੀ ਕੋਈ ਵੀ ਚੀਜ਼ ਹੋ ਜਾਏ ਭਾਈ, ਆਪਾਂ ਜਿੱਤਣਾ ਜ਼ਰੂਰ ਹੈ 2027 ਦੇ ਵਿੱਚ। ਫਿਰ ਲੱਗਦਾ ਹੈ ਕਿ ਕੈਡਰ ਨੂੰ ਮਜ਼ਬੂਤ ਕਰਨ ਦੀ ਤਿਆਰੀ ਆਮ ਆਦਮੀ ਪਾਰਟੀ ਦੇ ਵੱਲੋਂ ਦੂਜੇ ਪਾਸੇ ਕੀਤੀ ਜਾ ਰਹੀ ਹੈ।
3.5 ਸਾਲ ਦੇ ਵਿੱਚ ਕਿੰਨਾ ਕੁ ਮਜ਼ਬੂਤ ਕਰ ਲਿਆ ਕੈਡਰ? ਦੇਖੋ, ਇਹ ਪਾਰਟੀ ਪਹਿਲੀ ਪਾਰਟੀ ਹੈ ਜਿਹਨੂੰ 3.5 ਸਾਲ ਸੱਤਾ ਦੇ ਵਿੱਚ ਹੋ ਗਏ, ਹਜੇ ਤੱਕ ਇਹਨਾਂ ਨੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਕੈਡਰ ਤੱਕ ਨਹੀਂ ਬਣਾਇਆ। ਔਰ ਜਿਹੜਾ ਕੈਡਰ ਹੈਗਾ ਵੀ ਉਹ ਕਿਸੇ ਕੰਮ ਦਾ ਨਹੀਂ ਹੈਗਾ। ਮਤਲਬ ਹਜੇ ਤੱਕ ਦੀ ਜਿਹੜੀ ਰਿਪੋਰਟਾਂ ਆ ਰਹੀਆਂ ਉਹਦੇ ਹਿਸਾਬ ਨਾਲ ਤੁਸੀਂ, ਮੈਂ ਇੱਕ ਆਮ ਆਦਮੀ ਪਾਰਟੀ ਦੇ ਕਿਸੇ MLA MP ਨਾਲ ਹੀ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੇ ਪੁੱਛਿਆ ਵੀ ਕੀ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਇਹ ਦੱਸਿਆ ਵੀ ਜਿਹੜਾ ਸਾਡਾ ਏਰੀਆ ਹੈ, ਸਪੋਜ਼ ਮੈਂ ਇੱਕ ਕਲੋਨੀ ਦੇ ਵਿੱਚ ਰਹਿਣਾ, ਸਾਡੀ ਕਲੋਨੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਵੀ ਐਦਾਂ ਦੇ 2-4 ਘਰ ਵੀ ਹੋਣਗੇ ਜਿਨ੍ਹਾਂ ਘਰਾਂ ਨੂੰ ਆਪਾਂ ਕਹਿ ਸਕੀਏ ਕਿ ਵੀ ਇਹ ਆਮ ਆਦਮੀ ਪਾਰਟੀ ਦੇ ਸਪੋਰਟਰ ਹੈਗੇ ਨੇ। ਬੀਜੇਪੀ ਦੇ ਤੁਹਾਨੂੰ ਘਰ ਮਿਲ ਜਾਣਗੇ 100 ਔਰ ਕਾਂਗਰਸ ਦੇ ਵੀ ਮਿਲ ਜਾਣਗੇ 75, ਲੇਕਿਨ ਆਮ ਆਦਮੀ ਪਾਰਟੀ ਦਾ ਇੱਕ ਵੀ ਘਰ ਜਾਂ 2-3 ਘਰ ਵੀ ਇੱਦਾਂ ਦੇ ਨਾ ਜਾਣੇ ਜਾਣ ਜਿਨ੍ਹਾਂ ਨੂੰ ਆਪਾਂ ਕਹੀਏ ਕਿ ਵੀ ਇਹ ਆਮ ਆਦਮੀ ਪਾਰਟੀ ਦੇ ਕੱਟੜ ਸਪੋਰਟਰਾਂ ਦਾ ਘਰ ਹੈਗਾ। ਤੁਸੀਂ ਦੇਖੋ ਇੱਦਾਂ ਦੀ ਸਥਿਤੀ, ਇਹ ਜ਼ਮੀਨੀ ਹਕੀਕਤ ਮੈਂ ਦੱਸ ਰਿਹਾ। ਜੇ ਇਹਨਾਂ ਨੂੰ 3.5 ਸਾਲ ਬਾਅਦ ਐਸਸੀ ਵਿੰਗ ਬਣਾਉਣ ਦੀ ਵਾਰੀ ਆਈ ਔਰ ਵਿੰਗ ਦਾ ਪ੍ਰਧਾਨ ਵੀ ਕਿਹਨੂੰ ਬਣਾਇਆ, ਉਹ ਵਲੰਟੀਅਰ ਕਿੱਥੇ ਗਏ ਜਿਨ੍ਹਾਂ ਨੇ 2014 ਦੇ ਵਿੱਚ ਜਦ ਇਹ ਪਾਰਟੀ ਦੇ ਸੁਪਰੀਮੋ ਸੁੱਤੇ ਹੋਏ ਸੀਗੇ ਤੇ ਇੱਥੋਂ 4 ਐਮਪੀ ਜਿਤਾਤੇ ਸੀਗੇ। Punjab ਦਾ ਹੈਗਾ ਕਿ ਲੀਡਰਾਂ ਨੂੰ ਪਤਾ ਵੀ ਨਹੀਂ, ਉਹਨਾਂ ਨੂੰ ਜਿੱਦਾਂ ਕੋਈ ਹੀਰਾ ਜਿਹਾ ਲੱਭਿਆ ਹੋਏ ਨਾ, ਉੱਦਾਂ Punjab ਲੱਭਿਆ ਸੀਗਾ ਆਪਣੀ ਪੋਲੀਟੀਕਲ ਜ਼ਮੀਨ ਵਾਸਤੇ। ਤੇ ਜ਼ਮੀਨ ਤੁਹਾਨੂੰ ਲੋਕਾਂ ਨੇ ਦਿੱਤੀ ਹੈ, ਜੇ ਲੋਕ ਜਿਤਾ ਸਕਦੇ ਨੇ ਤੇ ਹਰਾ ਵੀ ਸਕਦੇ ਨੇ। ਔਰ ਹੁਣ ਹਾਲਾਤ ਇੱਦਾਂ ਦੇ ਹੈਗੇ ਨੇ ਕਿ ਅੱਜ ਭਾਵੇਂ ਇਹਨਾਂ ਨੇ ਐਸਸੀ ਵਿੰਗ ਬਣਾਤਾ, ਗੁਰਪ੍ਰੀਤ ਸਿੰਘ ਜੀਪੀ ਜਿਹੜੇ ਕਾਂਗਰਸ ਤੋਂ ਆਏ ਸੀਗੇ, ਫਤਿਹਗੜ੍ਹ ਸਾਹਿਬ ਤੋਂ ਐਮਪੀ ਦੇ ਇਲੈਕਸ਼ਨ ਵੀ ਲੜੇ ਸੀ, ਉਹਨਾਂ ਨੂੰ ਇਹ ਵਿੰਗ ਦਾ ਪ੍ਰਧਾਨ ਬਣਾਇਆ। 11 ਇਹਨਾਂ ਨੇ ਸਕੱਤਰ ਲਾਏ ਨੇ ਤੇ 11 ਸਕੱਤਰ ਲਾਏ ਨੇ ਤੇ ਉਸ ਤੋਂ ਇਲਾਵਾ 23 ਜ਼ਿਲ੍ਹਿਆਂ ਦੇ ਇਹਨਾਂ ਨੇ ਡਿਸਟ੍ਰਿਕਟ ਇੰਚਾਰਜ ਲਾਏ ਨੇ। ਹੁਣ ਕਿੰਨਾ ਕੁ ਚੰਨ ਚਾੜਦੇ ਆ ਪਤਾ ਨਹੀਂ, ਪਰ ਤੁਸੀਂ 3.5 ਸਾਲ ਬਾਅਦ ਐਦਾਂ ਦਾ ਐਸਸੀ ਵਿੰਗ ਬਣਾ ਰਹੇ ਹੋ ਤੇ ਤੁਹਾਡੇ ਟੀਚੇ ਕੀ ਨੇ? ਹੁਣ ਕ੍ਰੈਸ਼ ਕੋਰਸ ਕਰਾਓਗੇ ਇਹਨਾਂ ਤੋਂ, ਇਹਨਾਂ ਤੋਂ ਉਹੀ ਸਾਰੇ ਕੰਮ ਕਰਾਓਗੇ ਜਿਨ੍ਹਾਂ ਦਾ ਜ਼ਿਕਰ ਮਨੀਸ਼ ਸਿਸੋਦੀਆ ਉਹਨਾਂ 13 ਅਗਸਤ ਦੀ ਉਸ ਮੀਟਿੰਗ ਦੇ ਵਿੱਚ ਕਰ ਰਹੇ ਸੀ, ਸਾਮ ਦਾਮ ਦੰਡ ਭੇਦ ਜਾਂ ਫਿਰ ਲੜਾਈ ਝਗੜੇ, ਇਹਦੇ ਵਾਸਤੇ ਵਿੰਗ ਬਣਾਇਆ ਜਾ ਰਿਹਾ ਜਾਂ ਇਹਨਾਂ ਨੂੰ ਕੋਈ ਨਵੀਂ ਪਾਲਿਸੀ ਮਨੀਸ਼ ਸਿਸੋਦੀਆ ਉਹਨਾਂ ਦੇਣਗੇ?
ਜੀ, ਔਰ ਭਾਸਕਰ ਸਾਹਿਬ, ਦੂਜੇ ਪਾਸੇ ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਜਿਹੜੀ ਹੈ ਉਹ ਜ਼ੋਰ ਫੜਨ ਲੱਗ ਪਈ ਹੈਗੀ, ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਉੱਥੇ ਉਮੀਦਵਾਰ ਐਲਾਨ ਦਿੱਤਾ ਹੈਗਾ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਅਧਿਕਾਰਿਕ ਤੌਰ ਤੇ ਐਲਾਨ ਤਾਂ ਨਹੀਂ ਕੀਤਾ, ਪਰ ਸਾਰਾ ਕੁਝ ਤੈਅ ਹੀ ਹੈਗਾ ਨੇ, ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੈਗੇ ਨੇ ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨਿਆ ਹੈਗਾ। ਔਰ ਨਾਲ ਦੀ ਨਾਲ ਚਰਚਾਵਾਂ ਜਿਹੜੀਆਂ ਨੇ ਨਵੇਂ ਅਕਾਲੀ ਦਲ ਨੂੰ ਲੈ ਕੇ ਸਰਗਰਮ ਹੈਗੀਆਂ ਨੇ। ਬੀਤੇ ਕੱਲ ਭਾਸਕਰ ਸਾਹਿਬ ਆਪਾਂ ਜ਼ਿਕਰ ਕੀਤਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਮੁਲਾਕਾਤ ਕਰਨ ਜਾਣਗੇ ਪ੍ਰਧਾਨ ਮੰਤਰੀ ਨਰਿੰਦਰ MODI ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੇ ਨਾਲ। ਅੱਜ ਇੱਕ ਨਵਾਂ ਕੋਣ ਮੈਂ ਦੇਖ ਰਿਹਾ ਸੀਗਾ ਕਿ ਇਸ ਨੂੰ ਦੂਜੇ ਨਜ਼ਰੀਏ ਤੋਂ ਵੀ ਦੇਖਿਆ ਜਾ ਰਿਹਾ ਹੈਗਾ ਕਿ ਗਾਂਢ ਤੁੱਪ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਸਾਂਝਾਂ ਵਧਾਈਆਂ ਜਾ ਰਹੀਆਂ ਨੇ ਬੀਜੇਪੀ ਦੇ ਨਾਲ।
ਦੇਖੋ, ਬੀਜੇਪੀ ਦੇ ਨਾਲ ਇਹ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹਦੀ ਸਾਂਝ ਹੈਗੀ ਹੈ। ਇਦਾਂ ਦੇ ਐਲੀਗੇਸ਼ਨ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਜਾਂ ਤਮਾਮ ਅਕਾਲੀ ਲੀਡਰ ਨੇ ਕਈ ਵਾਰ ਲਾਈ ਹੈ, ਪਰ ਇਹਨਾਂ ਦੇ ਉੱਤੇ ਵੀ ਇਹ ਐਲੀਗੇਸ਼ਨ ਲੱਗਦੇ ਰਹੇ ਨੇ ਕਿ ਇਹ ਬੀਜੇਪੀ ਦੇ ਨਾਲ, ਯਾਨੀ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦਾ ਸਾਂਝ ਹੈ ਜਾਂ ਅਲਾਈਅੰਸ ਹੋ ਸਕਦਾ ਹੈ। ਪਰ ਹੁਣ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਫੀਸ਼ੀਅਲੀ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪ੍ਰਧਾਨ ਮੰਤਰੀ ਨਰਿੰਦਰ MODI ਤੇ ਅਮਿਤ ਸ਼ਾਹ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਆ, ਉਹਨਾਂ ਨੂੰ ਮਿਲ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨਗੇ। ਹੋ ਸਕਦਾ ਹੈ ਕੋਈ ਗੱਲ ਐਤਕੀ ਬਣ ਜਾਏ। ਜੇ ਗੱਲ ਬਣ ਗਈ ਤੇ ਫਿਰ ਸੁਖਬੀਰ ਸਿੰਘ ਬਾਦਲ ਦਾ ਧੜਾ, ਜਿਹੜੀ ਇਸ ਮੰਗ ਨੂੰ ਲੈ ਕੇ ਕਈ ਵਾਰ ਧਰਨੇ ਪ੍ਰਦਰਸ਼ਨ ਤੱਕ ਕਰ ਚੁੱਕਿਆ ਹੈ, ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਇੱਕ ਮੀਟਿੰਗ ਤੋਂ ਬਾਅਦ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਕੋਈ ਫੈਸਲਾ ਆ ਜਾਂਦਾ ਹੈ, ਤੇ ਇਹ ਸਮਝੋ ਕਿ ਵੀ ਜਿਹੜਾ ਕੱਦ ਤੁਸੀਂ ਵੱਡਾ ਕਰਨਾ ਹੋਏ, ਉਹਦੇ ਉੱਤੇ ਕੇਂਦਰ ਸਰਕਾਰ ਉਹਨਾਂ ਦੀ ਮੰਗ ਦੇ ਉੱਤੇ ਕੋਈ ਫੈਸਲਾ ਕਰ ਲੈਂਦੀ ਹੈ ਤੇ ਆਪੇ ਹੀ ਇਹ ਗੱਲ ਵੱਡੀ ਹੋ ਜਾਂਦੀ ਹੈ। ਹੁਣ ਬੀਜੇਪੀ ਦਾ ਅਲਾਈਅੰਸ ਕਿਹਦੇ ਨਾਲ ਹੋਏਗਾ, ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਕਿਹਦੇ ਕਹਿਣ ਤੇ ਉਹ ਜਿਹੜੀ ਪੈਂਡਿੰਗ ਡਿਮਾਂਡ ਹੈਗੀ ਹੈ ਸਿੱਖੀ ਦੀ, ਸਿੱਖਾਂ ਦੀ, ਉਹ ਕਿਸ ਤਰੀਕੇ ਨਾਲ ਬੀਜੇਪੀ ਦੀ ਸਰਕਾਰ ਰਿਸਪੌਂਡ ਕਰਦੀ।
ਜੀ ਭਾਸਕਰ ਸਾਹਿਬ, ਉਧਰ ਦੂਜੇ ਪਾਸੇ ਦੇਸ਼ ਦੀ ਗੱਲ ਕਰਨੀ ਹੈਗੀ ਹੈ, ਰਾਹੁਲ ਗਾਂਧੀ ਲਗਾਤਾਰ ਚੋਣ ਕਮਿਸ਼ਨ ਦੇ ਉੱਪਰ ਵਰ ਰਹੇ ਹੈਗੇ ਨੇ, ਚੋਣ ਧਾਂਦਲੀ ਦੇ ਜਿਹੜੇ ਦੋਸ਼ ਨੇ ਉਹ ਲਗਾ ਰਹੇ ਹੈਗੇ ਨੇ ਕਿ 2024 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ ਉਹ ਬੀਜੇਪੀ ਚੋਣ ਧਾਂਦਲੀ ਦੇ ਕਰਕੇ ਹੀ ਜਿੱਤੀ ਹੈਗੀ ਹੈ। ਹੁਣ ਕੱਲ ਇੱਕ ਮਾਫ ਕਰਨਾ, ਅੱਜ ਇੱਕ ਅਹਿਮ ਪੱਤਰਕਾਰ ਵਾਰਤਾ ਚੋਣ ਕਮਿਸ਼ਨ ਕਰਨ ਜਾ ਰਿਹਾ ਹੈਗਾ। ਕੀ ਕੀ ਖੁਲਾਸੇ ਹੋ ਸਕਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਨੂੰ ਚੈਲੰਜ ਕੀਤਾ ਜਾ ਸਕਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ।
ਅੱਜ ਭਾਰਤੀ ਸਮੇਂ ਦੇ ਅਨੁਸਾਰ 3 ਵਜੇ ਇਲੈਕਸ਼ਨ ਕਮਿਸ਼ਨ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ। ਉਸ ਪ੍ਰੈਸ ਕਾਨਫਰੰਸ ਦਾ ਏਜੰਡਾ ਕੀ ਹੈ, ਮੁੱਦਾ ਕੀ ਹੈ, ਹਜੇ ਤੱਕ ਨਹੀਂ ਦੱਸਿਆ ਗਿਆ। ਮੰਨਿਆ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਉਹਨਾਂ ਦੇ ਵੋਟ ਚੋਰੀ ਦੇ ਇਲਜ਼ਾਮ ਤੋਂ ਬਾਅਦ ਦੂਜੇ ਪਾਸੇ ਜਿਹੜੇ ਸੁਪਰੀਮ ਕੋਰਟ ਦੇ ਉਸ ਇੰਸਟਰਕਸ਼ਨ ਤੋਂ ਬਾਅਦ ਕਿ ਮੰਗਲਵਾਰ ਤੱਕ ਤੁਸੀਂ ਉਹ ਸਾਰਾ ਡਾਟਾ, 65 ਲੱਖ ਜਿਹੜੇ ਵੋਟਰਸ ਦਾ ਨਾਂ ਡਿਲੀਟ ਕੀਤਾ ਗਿਆ ਹੈ SIR ਦੇ ਵਿੱਚ, ਉਹਨਾਂ ਦਾ ਪੂਰਾ ਬਿਊਰਾ, ਉਹ ਉਹਨਾਂ ਨੂੰ ਵੋਟਰ ਕਿਉਂ ਨਹੀਂ ਬਣਾਇਆ ਜਾ ਰਿਹਾ, ਇਹ ਰੀਜ਼ਨ ਇਹ ਦੱਸੋ। ਉਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਸੁਪਰੀਮ ਕੋਰਟ ਦੇ ਵਿੱਚ ਆਨਾਕਾਨੀ ਕੀਤੀ ਸੀਗੀ। ਹੋ ਸਕਦਾ ਹੈ ਜਦ ਮੰਗਲਵਾਰ ਦੀ ਇਹ ਡੈਡਲਾਈਨ ਹੈ ਔਰ ਸੋਮਵਾਰ ਨੂੰ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਸੰਡੇ ਨੂੰ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਤੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਵੀ ਕੁਝ ਨਾ ਕੁਝ ਇੱਦਾਂ ਦਾ ਜ਼ਰੂਰ ਹੈਗਾ ਜਿਹਦੇ ਕਰਕੇ ਇਲੈਕਸ਼ਨ ਕਮਿਸ਼ਨ ਆਪਣੇ ਉੱਤੇ ਲੱਗੇ ਹੋਏ ਇਲਜ਼ਾਮਾਂ ਦੀ ਸਫਾਈ ਦੇਗਾ। ਕੁਝ ਜਗ੍ਹਾ ਤੇ ਇਹ ਵੀ ਗੱਲਾਂ ਤੁਰ ਰਹੀਆਂ ਕਿ ਹੋ ਸਕਦਾ ਹੈ ਕਿ ਇਸ ਤੋਂ ਪਹਿਲੇ ਰਾਹੁਲ ਗਾਂਧੀ ਜਿਹੜਾ ਆਲਰੇਡੀ ਡਿਕਲੇਅਰ ਕਰ ਚੁੱਕੇ ਨੇ ਕਿ ਉਹ ਇਸ ਸਾਰੀ ਜਿਹੜੀ ਵੋਟਾਂ ਦੀ ਚੋਰੀ ਨੂੰ ਲੈ ਕੇ ਬਿਹਾਰ ਦੇ ਵਿੱਚ ਯਾਤਰਾ ਕੱਢਣਗੇ, ਉਹ ਘਰ ਘਰ ਇਸ ਮੁੱਦੇ ਨੂੰ ਪਹੁੰਚਾਉਣਗੇ ਔਰ 7 ਮ੍ਰਿਤਕ ਵੋਟਰਾਂ ਦੇ ਨਾਲ ਤੇ ਉਹਨਾਂ ਨੇ ਚਾਹ ਚੂਹ ਵੀ ਪੀਤੀ ਹੈ ਪਿਛਲੇ ਦਿਨਾਂ ਦੇ ਵਿੱਚ। ਉਹਦੇ ਵਿੱਚ ਇਸ ਤੋਂ ਪਹਿਲੇ ਕਿ ਰਾਹੁਲ ਗਾਂਧੀ ਉਹਨੂੰ ਉਹਨਾਂ ਇੰਨਾ ਵੱਡਾ ਮੁੱਦਾ ਬਣਾ ਪਾਉਣ, ਉਹ ਬਿਹਾਰ ਦੇ ਵਿੱਚ ਇਲੈਕਸ਼ਨ ਦੀ ਡੇਟਸ ਅਨਾਉਂਸ ਕਰ ਦੇਣ। ਇਸ ਤਰੀਕੇ ਦੀ ਅਟਕਲਾਂ ਵੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਬਾਰੇ 'ਚ ਚੱਲ ਰਹੀ।
ਭਾਸਕਰ ਸਾਹਿਬ, ਜਦੋਂ ਤੁਸੀਂ ਬਿਹਾਰ ਦੀ ਗੱਲ ਕਰ ਰਹੇ ਹੋ ਤੇ ਜਿਸ ਤਰੀਕੇ ਦਾ ਰਾਹੁਲ ਗਾਂਧੀ ਸਰਗਰਮ ਹੈਗੇ ਨੇ ਤੇ ਕਿਤੇ ਨਾ ਕਿਤੇ ਹਾਈਪ ਤਾਂ ਮਿਲੀ ਹੈਗੀ ਹੈ ਇਸ ਮੁੱਦੇ ਨੂੰ ਲੈ ਕੇ ਜਦੋਂ ਰਾਹੁਲ ਗਾਂਧੀ ਚਰਚਾ ਦੇ ਵਿੱਚ ਨੇ, ਕਾਂਗਰਸ ਦੀ ਗੱਲ ਕਰ ਰਿਹਾ ਮੈਂ ਬਿਹਾਰ ਦੇ ਵਿੱਚ।
ਬਿਲਕੁਲ ਹਾਈਪ ਮਿਲੀ ਹੈ। ਅੱਜ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਹੈ, ਉਸ ਵੀਡੀਓ ਦੇ ਵਿੱਚ ਜਿਹੜਾ ਨਾਰਾ ਦਿੱਤਾ ਗਿਆ, ਆਪਕੇ ਵੋਟ ਕੀ ਚੋਰੀ ਅਧਿਕਾਰੋਂ ਕੀ ਚੋਰੀ, ਔਰ ਦੂਜੇ ਦੂਜੇ ਟਾਈਪ ਵਿੱਚ ਇਹ ਵੀ ਲਿਖਿਆ ਕਿ ਚੋਰੀ ਚੋਰੀ ਚੁਪਕੇ ਚੁਪਕੇ ਅਬ ਔਰ ਨਹੀਂ, ਜਨਤਾ ਜਾਗ ਗਈ। ਔਰ ਇੱਕ ਵੀਡੀਓ ਜਿਹਦੇ ਵਿੱਚ ਬਿਹਾਰ ਦਾ ਇੱਕ ਵੋਟਰ ਥਾਣੇ ਜਾ ਕੇ ਆਪਣੀ ਰਿਪੋਰਟ ਦਰਜ ਕਰਾਉਣਾ ਹੁੰਦਾ ਔਰ ਕਹਿੰਦਾ ਵੀ ਥਾਣੇ ਦੇ ਵਿੱਚ ਸਾਰੇ ਸੁੱਤੇ ਪਏ ਨੇ। ਉਹ ਕਹਿੰਦਾ ਜੀ ਮੈਂ ਰਿਪੋਰਟ ਦਰਜ ਕਰਾਉਣੀ ਹੈ। ਕਹਿੰਦੇ ਇੱਥੇ ਰੋਟੀ ਬਣਾਉਣਾ ਥੋੜ੍ਹਾ ਨਾ ਆਏਗਾ, ਦੱਸ ਕੀ ਰਿਪੋਰਟ ਕਰਾਉਣੀ ਹੈ? ਉਹ ਕਹਿੰਦਾ ਜੀ ਚੋਰੀ। ਕਹਿੰਦੇ ਮੱਝ ਚੋਰੀ ਹੋ ਗਈ, ਸਾਈਕਲ ਚੋਰੀ ਹੋ ਗਈ, ਘੰਟੀ ਚੋਰੀ ਹੋ ਗਈ, TV ਚੋਰੀ ਹੋ ਗਿਆ, ਕੀ ਚੋਰੀ ਹੋ ਗਿਆ ਤੁਹਾਡਾ? ਕਹਿੰਦਾ ਜੀ ਮੇਰਾ ਵੋਟ ਚੋਰੀ ਹੋ ਗਿਆ। ਉਹ ਜਿੰਨੇ ਸੁੱਤੇ ਹੋਏ ਸਿਪਾਹੀ ਨੇ ਸਾਰੇ ਜਾਗ ਜਾਂਦੇ ਨੇ ਵੀ ਇੱਦਾਂ ਦਾ ਵੀ ਬੰਦਾ ਆ ਗਿਆ ਕਿ ਵੀ ਆਹ ਜਿਹੜਾ ਵੋਟਾਂ ਦੀ ਚੋਰੀ ਦੇ ਬਾਰੇ 'ਚ ਵੀ ਕੋਈ ਕੰਪਲੇਂਟ ਲਿਖਾਉਣ ਆਇਆ ਹੋਏ, ਉਹ ਵੀ ਬਿਹਾਰ ਦਾ। ਤੇ ਫਿਰ ਇਹ ਇੱਕ ਨਾਰਾ ਆ ਜਾਂਦਾ ਵੀ ਚੋਰੀ ਚੋਰੀ ਚੁਪਕੇ ਚੁਪਕੇ ਅਬ ਔਰ ਨਹੀਂ, ਜਨਤਾ ਜਾਗ ਗਈ।
ਭਾਸਕਰ ਸਾਹਿਬ, ਮੈਂ ਇੱਕ ਚੀਜ਼ ਭਾਂਪ ਰਿਹਾ ਸੀਗਾ, ਦੇਖ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਚੋਣ ਕਮਿਸ਼ਨ ਦੇ ਨਾਲ ਆਡਾ ਲਗਾ ਰਹੇ ਹੈਗੇ ਨੇ, ਦੋਸ਼ ਲਗਾ ਰਹੇ ਹੈਗੇ ਨੇ, ਬੀਜੇਪੀ ਦਾ ਕੋਈ ਪ੍ਰਵਕਤਾ ਇਸ ਤਰੀਕੇ ਦੇ ਨਾਲ ਉਹਨਾਂ ਦਾ ਵਿਰੋਧ ਨਹੀਂ ਕਰ ਰਿਹਾ ਜਾਂ ਉਹਨਾਂ ਨੂੰ ਭੰਡ ਨਹੀਂ ਰਿਹਾ ਹੈਗਾ, ਜਿਸ ਤਰੀਕੇ ਦੇ ਨਾਲ ਜਦੋਂ ਕੋਈ ਵੀ ਬਿਆਨ ਦਿੰਦੇ ਨੇ ਤਾਂ ਭੰਡਦੇ ਹੁੰਦੇ ਨੇ ਬੀਜੇਪੀ ਦੇ ਲੀਡਰ।
ਦੇਖੋ, ਭੰਡਣ ਦੀਆਂ ਕਾਫੀ ਸਾਰੀ ਕੋਸ਼ਿਸ਼ਾਂ ਕੀਤੀ ਗਈ ਹੈ। 2-3 ਦਿਨ ਪਹਿਲੇ ਅਨੁਰਾਗ ਠਾਕੁਰ ਬੀਜੇਪੀ ਦੇ ਬੜੇ ਵੱਡੇ ਲੀਡਰ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਹਮੀਰਪੁਰ ਤੋਂ ਐਮਪੀ ਵੀ ਹੈਗੇ ਨੇ ਔਰ ਕਈ ਵਾਰ ਐਮਪੀ ਦੇ ਸੀਟ ਜਿੱਤ ਵੀ ਚੁੱਕੇ ਨੇ। ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਰਾਏਬਰੇਲੀ ਦੇ ਵਿੱਚ ਇੱਕੋ ਐਡਰੈਸ ਦੇ ਉੱਤੇ 47 ਵੋਟਾਂ ਬਣੀਆਂ ਹੋਈਆਂ। ਰਾਹੁਲ ਗਾਂਧੀ ਉਹਨਾਂ ਨੂੰ ਇਹ ਨਹੀਂ ਨਜ਼ਰ ਆਇਆ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਅਨੁਰਾਗ ਠਾਕੁਰ ਉਹਨਾਂ ਰਾਹੁਲ ਗਾਂਧੀ ਦੇ ਉੱਤੇ ਕੋਈ ਐਲੀਗੇਸ਼ਨ ਲਗਾ ਰਹੇ ਸੀ ਜਾਂ ਇਲੈਕਸ਼ਨ ਕਮਿਸ਼ਨ ਤੇ ਲਾ ਰਹੇ ਸੀਗੇ। ਉਹਨਾਂ ਦੀ ਕਈ ਵਾਰ ਤੁਸੀਂ ਅਮਨ ਜੀ, ਇਲਜ਼ਾਮ ਕਿਸੇ ਤੇ ਲਾਣਾ ਚਾਹੁੰਦੇ, ਲੱਗ ਕਿਸੇ ਤੇ ਜਾਂਦੇ ਨੇ। ਔਰ ਇਹ ਵੀ ਗੱਲ ਕਹਿ ਕੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ, ਕਿਉਂਕਿ ਰਾਹੁਲ ਗਾਂਧੀ ਨੇ ਤਾਂ 47 ਵੋਟਾਂ ਬਣਾਈ ਨਹੀਂ ਸੀ, ਭਾਵੇਂ ਉਹ ਰਾਏ ਬਰੇਲੀ ਤੋਂ ਇਹ ਵੋਟਾਂ ਬਣੀਆਂ ਹੋਣ। ਤੇ ਇਸ ਤਰੀਕੇ ਦੇ ਐਲੀਗੇਸ਼ਨ ਨਾਲ ਹੀ ਤੇ ਰਾਹੁਲ ਗਾਂਧੀ ਉਹਨਾਂ ਅੱਗੇ ਵਧ ਰਹੇ ਨੇ, ਜਦ ਉਹ ਕਹਿੰਦੇ ਨੇ ਕਰਨਾਟਕਾ ਦੀ ਯਾਨੀ ਬੈਂਗਲੁਰੂ ਸੈਂਟਰਲ ਕਨਸਟੀਚੁਐਂਸੀ ਦੀ ਮਹਾਦੇਵਾਪੁਰਾ ਜਿਹੜੀ ਕਨਸਟੀਚੁਐਂਸੀ ਹੈਗੀ ਹੈ ਅਸੈਂਬਲੀ, ਉੱਥੇ 80 ਵੋਟਰ ਇੱਕੋ ਹੀ ਐਡਰੈਸ ਦੇ ਉੱਤੇ ਬਣੇ ਸੀਗੇ। ਹੁਣ ਜਦ ਜਿਹੜੇ ਅਨੁਰਾਗ ਠਾਕੁਰ ਕਹਿੰਦੇ ਨੇ 47 ਵੋਟਰ ਇੱਕੋ ਹੀ ਐਡਰੈਸ ਤੇ ਉੱਥੇ ਵੀ ਬਣੇ ਨੇ, ਤੇ ਅਲਟੀਮੇਟਲੀ ਤੇ ਇਹ ਭਾਰ ਉਹ ਇਲੈਕਸ਼ਨ ਕਮਿਸ਼ਨ ਤੇ ਹੀ ਪਾ ਰਹੇ ਆ ਨਾ ਕਿ ਇੱਦਾਂ ਦੀ ਗਲਤੀਆਂ ਕਿਉਂ ਹੋਈ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਸਮਾਂ ਕੱਢਿਆ, ਧੰਨਵਾਦ ਤੁਹਾਡਾ।
ਧੰਨਵਾਦ ਜੀ।